ਬੱਚੇ ਆਪਣੇ ਦੋਨੇ ਉੱਡਦੇ ਪਏ ਆ ਹਜੇ। ਟਾਈਮ ਤਾਂ ਥੋੜਾ ਹੀ ਹੋਇਆ, ਇਹ ਘੰਟਾ ਕੀ ਹੋਇਆ ਇਹਨਾਂ ਨੂੰ ਉੱਡਦਿਆਂ ਨੂੰ। ਆਹ ਫਿਰਦੇ ਦੋਨੇ, ਘੰਟਾ ਖੰਡ ਤਾਂ ਲਾ ਗਏ ਆ। ਆਹ ਜਿਹੜੀ ਆਪਣੀ ਨੰਗਲ ਸਪਰੋੜ ਬਾਈ, 2.5-3 ਘੰਟੇ ਦੀ ਕਬੂਤਰੀ ਨੇ ਰੱਤੀ ਨੇ ਵਿੱਥ ਪਾਈ ਸੀ ਹਨਾ, ਜਿਹੜਾ ਮੈਂ ਤੁਹਾਨੂੰ ਦੱਸਿਆ ਝਾਲਰਾਂ ਵਾਲੀ ਲਾਈ ਆ। ਇਹ ਬਾਈ ਉਸ ਮਤਲਬ ਉਹਦਾ ਭਰਾ, ਸਗਾ ਭਰਾ ਆ। ਹਾਂਜੀ, ਲਹਿੰਦੇ ਤੇ ਚੜ੍ਹਦੇ ਵਾਲੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ, ਤੇ ਜਿਹੜੇ ਵੀ NRI ਵੀਰ ਆਪਣੀ ਵੀਡੀਓ ਨੂੰ ਇੰਨਾ ਪਿਆਰ ਦਿੰਦੇ ਆ, ਉਹਨਾਂ ਦਾ ਵੀ ਦਿਲੋਂ ਧੰਨਵਾਦ। ਤੇ ਆਇਓ ਬਾਬਿਓ, ਕਰਦੇ ਆ ਇਹਦੀ ਵੀਡੀਓ ਸ਼ੁਰੂ। ਵੀਡੀਓ ਇਦਾਂ ਬਾਈ, ਮੌਸਮ ਬਹੁਤ ਜ਼ਿਆਦਾ ਠੰਡਾ ਹੋਇਆ ਪਿਆ, ਠੰਡ ਪੂਰੀ ਆ। ਰਾਤੀ ਹੁਣ ਜੇ ਆਪਾਂ ਇਹਦੇ ਹਿਸਾਬ ਨਾਲ, ਵੈਦਰ ਦੇ ਹਿਸਾਬ ਨਾਲ ਚੈੱਕ ਕਰੀਏ, ਜਿਹੜਾ ਫੋਨ ਤੇ ਚੈੱਕ ਕੀਤਾ ਸੀ, ਤਾਂ ਬਾਈ ਮੇਰੇ ਹਿਸਾਬ ਨਾਲ ਦੱਸਦਾ ਸੀ ਉਹ 2-2:30 ਦਾ, ਰਾਤੀ 2-3 ਦਾ, ਮਤਲਬ 2:30 ਗਈ ਹੈ ਨਾ, 2 ਜਾਂ 3 ਦਾ, ਮਤਲਬ ਇੱਥੇ ਕੁ ਦੱਸਦਾ ਸੀ ਹਨਾ। ਤੇ ਹੁਣ ਬਾਕੀ ਪਤਾ ਨਹੀਂ ਕਿੰਨਾ ਹਨਾ, ਤੇ ਜੋ ਇਹ ਫੋਨ ਦੇ ਹਿਸਾਬ ਨਾਲ ਤਾਂ 3 ਕੁ ਦਾ ਰਾਤੀ ਦੱਸਦਾ ਸੀ ਬਾਈ, ਬਾਹਲਾ ਲੋ ਗਿਆ ਸੀ ਥੱਲੇ ਨੂੰ ਹਨਾ। ਤੇ ਕਿਉਂਕਿ ਠੰਡ ਹੈਗੀ ਵੀ ਆ ਬਾਈ, ਕਿਸੇ ਨਾ ਕਿਸੇ ਸਾਈਡ ਤੇ ਬਰਫ਼ ਬੁਰਫ ਪਈ ਆ, ਤੇ ਜਾਂ ਮੀਂਹ ਮੂੰਹ ਪਏ ਆ ਕਿਸੇ ਪਾਸੇ, ਮਤਲਬ ਉਸ ਹਿਸਾਬ ਨਾਲ ਲਾ ਲਓ ਜਿੱਦਾਂ ਪਹਾੜੀ ਇਲਾਕੇ ਵਾਲੀ ਸਾਈਡ ਤੇ ਬਰਫ਼ ਬੁਰਫ ਪੈਂਦੀ ਨਾ, ਉਹਦੇ ਕਰਕੇ ਵੀ ਬਾਈ ਠੰਡ ਹੁਣ ਵਧੀ ਹੋਈ ਆ ਬਹੁਤ ਜ਼ਿਆਦਾ। ਤੇ ਰਹਿਣੀ ਕਿੰਨੀ ਆ ਬਾਈ ਠੰਡ? ਜਿੱਦਾਂ ਕਿ ਗਰਮੀ ਪਈ ਸੀ ਉਦਾਂ ਦੀ ਓ ਠੰਡ ਪੈਣੀ, ਦੇ ਲਿਓ 5-7 ਦਿਨ, 10 ਦਿਨ, ਆਹ ਹੀ ਮਹੀਨਾ ਪੈਣੀ ਆ ਬਸ, ਠੀਕ ਆ। 12ਵਾਂ ਮਹੀਨਾ ਵੀ ਉਦਾਂ ਹੀ ਲੰਘ ਗਿਆ, 11ਵਾਂ ਵੀ, ਇਹਨਾਂ ਦੋਨਾਂ ਮਹੀਨਿਆਂ 'ਚ ਠੰਡ ਜ਼ਿਆਦਾ ਪੈਂਦੀ ਹੁੰਦੀ ਆ। 12ਵੇਂ 'ਚ ਜ਼ਿਆਦਾ ਹੁੰਦੀ ਵੈਸੇ, ਉੱਥੇ ਤਾਂ ਪਈ ਨਹੀਂ, ਤੇ ਆ ਪਹਿਲੇ ਮਹੀਨੇ ਜਾ ਕੇ ਪੈਣ ਲੱਗ ਪਈ ਹਨਾ। ਤੇ ਇਹ ਵੀ ਲੰਘ ਜਾਣੀ ਬਾਈ, ਬਸ ਥੋੜੇ ਕੁ ਦਿਨਾਂ ਦੀ ਗੇਮ ਆ, ਧੁੱਪਾਂ ਲੱਗ ਗਈਆਂ ਤੇ ਠੰਡ ਗਈ, ਠੀਕ ਆ। ਤੇ ਆ ਮੀਂਹ ਪੈਣ ਕਰਕੇ, ਜਿਹੜਾ ਮੱਠਾ ਜਿਹਾ ਮੀਂਹ ਪਿਆ ਨਾ ਪਿੱਛੇ ਜੀ, ਹੋਰ ਵੀ ਛੱਡ ਛੱਡ ਇਲਾਕਿਆਂ 'ਚ ਪੈ ਗਿਆ, ਉਹਦੇ ਕਰਕੇ ਠੰਡ ਜ਼ਿਆਦਾ ਹੋ ਗਈ ਆ। ਤੇ ਬੱਚੇ ਦੋ ਉੱਡਦੇ ਪਏ ਆ, ਇਹ ਲਾਉਣੇ ਆ, ਤੇ ਤੁਹਾਡੇ ਕਮੈਂਟਾਂ ਕਮੂੰਟਾਂ ਦੇ ਕੁਝ ਜਵਾਬ ਜਵੂਬ ਦਿੰਦੇ ਆ, ਠੀਕ ਆ। ਅੱਜ ਕਬੂਤਰਾਂ ਦਾ ਉਦਾਂ ਹੀ ਸ਼ੌਂਕ ਕਰਾਵਾਂਗੇ ਵੀ ਕਿਹੜੇ ਕਿਹੜੇ Kabootar ਆਪਾਂ ਛੱਡਣੇ ਬਾਜ਼ੀਆਂ, ਕਿਹੜੇ ਪਏ ਆ, ਕਿਹੜੇ ਨਹੀਂ ਪਏ, ਤੇ ਉਹ ਤੁਹਾਨੂੰ ਉਹਨਾਂ ਗੱਲਬਾਤ ਕਰਦੇ ਆ ਆਪਾਂ ਉਸ ਮੁੱਦੇ ਤੇ, ਤੇ ਉਹੀ Kabootar ਦਿਖਾਵਾਂਗੇ ਤੁਹਾਨੂੰ। ਤੇ ਬਾਕੀ ਨੁਕਤੇ ਨਕਤੇ ਦੀਆਂ ਹਜੇ ਵੀਡੀਓ ਆਪਾਂ ਮਤਲਬ ਰੋਕ ਕੇ ਰੱਖਣੀਆਂ। ਹੁਣ ਜਿੱਦਣ ਧੁੱਪਾਂ ਧੱਪਾਂ ਲੱਗ ਗਈਆਂ ਫਿਰ ਸ਼ੁਰੂ ਕਰਾਂਗੇ ਬਾਈ ਹਨਾ, ਕੀ ਕੀ ਕਰਨਾ, ਕਿੱਦਾਂ ਕਰਨਾ, ਮਲੱਪਾਂ ਦੀ ਲਾਉਣੀ ਆ। ਤੇ ਮੌਸਮ ਹੀ ਨਹੀਂ ਬਾਈ ਲੱਗਣ ਡਿਆ, ਧੁੱਪ ਚੜੂਗੀ ਤਾਂ ਬਾਈ ਫੇਰ ਹੀ ਪਾਣੀ ਦੇ ਹੋਣਾ ਵੱਧ, ਜੇ ਆਹ ਦਿਨਾਂ 'ਚ ਪਾਣੀ ਦੇਤਾ ਤੇ Kabootar ਬਿਮਾਰ ਹੋ ਜਾਣੇ, ਠੀਕ ਆ। ਇਸ ਕਰਕੇ ਕੁਛ ਨਹੀਂ ਕਰਦਾ, ਨਵਾਉਣੇ ਨਵੂਣੇ ਆ ਹਜੇ ਇੱਕ ਦੋ ਵਾਰੀ, ਜਦੋਂ ਪਰ ਪਟਾਈ ਕਰਨ ਤੋਂ ਪਹਿਲਾਂ ਮੈਂ ਨਵਾ ਵੀ ਲੈਂਦਾ ਹੁੰਦਾ, ਫੇਰ ਪਰ ਪਟਾਈ ਕਰਦਾ ਹੁੰਦਾ। ਤੇ ਪਰ ਪਟਾਈ ਕੀਤੀ ਤੇ ਵੀ ਨਵਾ ਲੈਣੇ ਬਾਈ ਕਿੰਨੇ ਦਿਨੀ, ਤੇ ਉਹ ਵੀ ਤੁਹਾਡੇ ਨਾਲ ਸ਼ੇਅਰ ਕਰਾਂਗੇ। ਪਿੱਛੇ ਤੁਸੀਂ ਦੇਖਿਆ ਹੋਣਾ ਆਪਾਂ ਪਿਛਲੇ ਸਾਲ ਵੀ ਇੱਦਾਂ ਹੀ ਨਵਾਏ ਨਵੂਏ ਸੀ Kabootar ਹਨਾ। ਤੇ ਇੱਕ ਖੁਸ਼ਖਬਰੀ ਵੀ ਆ ਬਾਈ, ਤੁਹਾਡੇ ਸਾਰਿਆਂ ਨਾਲ ਸਾਂਝੀ ਕਰਾਂਗੇ 4-5 ਦਿਨਾਂ ਤੱਕ, ਉਹ ਪੂਰੀ ਹੋ ਜੇ ਮਤਲਬ, ਫੇਰ ਤੁਹਾਡੇ ਨਾਲ ਸ਼ੇਅਰ ਕਰਾਂਗੇ ਵੀ ਜਿਹੜੀ ਆਪਾਂ ਇੰਨੀ ਮਿਹਨਤ ਕੀਤੀ ਉਹ ਕਿੱਥੇ ਤੱਕ ਪਹੁੰਚਿਆ, ਜਦੋਂ ਦੇ ਆਪਾਂ ਵੀਡੀਓ ਬਣਾਉਂਦੇ ਆ, ਕੀ ਆਇਆ ਗਿਆ ਕਿੱਦਾਂ ਵੀ ਹਨਾ, ਉਹ ਫਿਰ 4-5 ਦਿਨਾਂ ਤੱਕ ਤੁਹਾਡੇ ਨਾਲ ਸ਼ੇਅਰ ਕਰਾਂਗੇ। ਤੇ ਉਦੋਂ ਪਹਿਲਾਂ ਪਹਿਲਾਂ ਫਿਰ ਉਹ ਗੱਲਾਂ ਬਾਅਦ 'ਚ ਹੀ ਕਰਦੇ ਆ। ਤੇ ਮਿਲਦੇ ਆ ਤੁਹਾਨੂੰ ਬਾਈ ਫਿਰ। Kabootar ਪਹਿਲਾਂ ਚੈੱਕ ਕਰੋ, ਬੱਚੇ ਉੱਡਦੇ ਆ, ਉਹ ਵੀ ਸ਼ੌਂਕ ਕਰਾਇਆ ਹੋਇਆ, ਉਹ ਵੀ ਦੇਖੋ ਤੇ ਕਬੂਤਰਾਂ ਸ਼ੌਂਕ ਕਰੋ, ਤੇ ਫੇਰ ਮਿਲਦੇ ਆ ਬਾਈ। ਲੋ ਵੀ ਜਿਹੜਾ ਉਹ ਬਲਦੇ ਵਾਲੀ ਦਾ ਪਰਾਂ ਬੈਠਾ ਬੱਚਾ, ਉਹ ਵੀ Kabootar ਬਣਿਆ ਬਾਈ। ਤੇ ਉਹ ਲਾਲ ਚੀਨਾ ਨੀ ਜਿਹੜਾ, ਉਹ Kabootar ਆ, ਤੇ ਉਹਨੂੰ ਵੀ ਚੱਕ ਕੇ ਅੱਜ ਉੱਤੇ ਕਰਦੇ ਆ। ਜਿਹੜੇ ਜਿਹੜੇ Kabootar ਬਣੀ ਜਾਂਦੇ ਫਿਰ ਮੈਂ ਲਈ ਜਾਂਦਾ ਉੱਪਰ ਹਨਾ। ਤੇ ਆ ਸਾਰੇ ਬੱਚੇ ਬੈਠੇ ਬੁੱਠੇ ਆ, ਇਹਨਾਂ ਨੂੰ ਅੱਜ ਧੁੱਪ ਧੁੱਪ ਲਵਾਉਂਦੇ ਆ, ਹੁਣ ਕੱਢਦੇ ਆ ਜੇ ਧੁੱਪ ਚੜ੍ਹਦੀ ਤਾਂ। ਇੱਥੇ ਠੰਡ ਬੱਦਲ ਜਿਹਾ ਹੋਇਆ ਆ ਤੇ ਕੰਮ ਠੰਡਾ ਜਿਹਾ ਹੀ ਆ ਹਜੇ। ਆ ਵੀ ਦੂਜਾ ਵੀ ਬੜਲੇ ਵਾਲੀ ਦਾ Kabootar ਹੀ ਆ ਬਾਈ, ਆਹ ਵਾਲਾ, ਇਹ ਵੀ Kabootar ਹੀ ਆ, ਇਹ ਵੀ ਉੱਪਰ ਹੀ ਜਾਊਗਾ।
ਦੋ Kabootar ਬਣੇ ਆ, ਆਹ ਕਬੂਤਰੀ ਬਣੂਗੀ ਆ, ਤਾਂ ਪਤਾ ਹੀ ਆ ਬੜਲੇ ਵਾਲੀ ਕਬੂਤਰੀ ਆ ਬਣੂਗੀ। ਲੋ ਜੀ ਬਾਬਿਓ, ਸ਼ੁਰੂ ਕਰਦੇ ਇਹਨਾਂ ਦੇ ਵਿੱਚੋਂ। ਤੇ ਮੈਂ ਕਿਹਾ ਅੱਜ ਇਹਨਾਂ ਚੋਂ ਜਿਹੜੇ Kabootar ਆਪਣੇ ਮਤਲਬ ਜੋੜੇ ਜੋੜੇ ਪਾਉਣੇ ਆ ਨਾ, ਉਹ ਕੱਢ ਲਈਏ ਬਾਈ। ਤੇ ਆਹ ਚੀਨਾ ਦਾ ਬਾਈ ਆਪਾਂ ਛੱਡਾਂਗੇ, ਠੀਕ ਆ, ਜਿਹੜਾ ਮੂਹਰੇ ਬੈਠਾ ਕਰੀਮਪੁਰ ਵਾਲਾ, ਇਹ ਵੀ ਛੱਡਣਾ ਹੀ ਆ। ਤੇ ਇਹਦਾ ਭਰਾ ਵੀ ਛੱਡਣਾ, ਦੋ ਤੇ ਦੋ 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 ਦੋ, ਇੱਕ ਆ ਆਪਾਂ ਇਹ ਵੀ ਛੱਡਣਾ ਬਾਈ ਤਿੰਨ, ਤੇ ਆ ਵੀ ਛੱਡਾਂਗੇ ਚਾਰ। ਮੋਟੂ ਦੇਖਦੇ ਆ ਸ਼ਾਇਦ ਰੋਕ ਲਈਏ ਹਨਾ। ਤੇ 4 4, ਆਹ ਚੀਨਾ Kabootar ਛੱਡਾਂਗੇ ਪੰਜ, ਆ ਵੀ ਛੱਡਾਂਗੇ ਬਾਈ ਦੋਨੇ Kabootar, 5 ਤੇ 2 6, 7, 5 ਤੇ 2 7, 7 ਹੋ ਗਏ, 7 7 7 ਬਾਈ। ਇੱਕ ਹੋਰ ਰੱਤਾ ਪਿੱਛੇ ਬੈਠਾ 8 ਤੇ ਇੱਕ ਆ ਲਾਲ ਚੀਨਾ, 9 Kabootar ਆ ਬਾਈ ਜਿਹੜੇ ਆਪਾਂ ਛੱਡਣੇ ਆ, ਠੀਕ ਆ। 9 Kabootar ਇਹਨਾਂ ਚੋਂ ਛੱਡਣੇ ਆ। ਤੇ ਇਹ ਰੋਕਣੇ ਕਿਹੜੇ ਆ? ਇੱਕ ਲਾਲ ਚੀਨਾ, 2 ਉਹ Kabootar ਵੀ ਰੋਕਣਾ ਹੀ ਆ, 3, ਇੱਕ ਉਹ ਲਾਲ ਸਿਰ ਵਾਲਾ ਪਿੱਛੇ ਬੈਠਾ ਇਹ ਵੀ ਰੋਕਣਾ, 4, ਆਹ ਰੱਤਾ ਰੋਕਣਾ 5, ਆਹ ਵੀ ਲਾਲ ਸਿਰ ਵਾਲਾ ਰੋਕਣਾ 6, ਤੇ ਆਹ ਮੋਟੂ ਦਾ ਭਰਾ ਇਹ ਵੀ ਰੋਕਣਾ ਹੀ ਆ 7। ਨਾ ਵੀ ਹੋਇਆ ਨਾ ਤੇ ਮੋਟੂ ਛੱਡ ਦਾਂਗੇ। ਆ ਵੀ ਕਬੂਤਰ ਹੀ ਬਣਿਆ ਬਾਈ ਜਿਹੜਾ, ਇਹ ਵੀ ਮੋਟੂ ਦਾ ਭਰਾ ਹੀ ਆ ਜਿਹੜਾ ਬੱਗਾ ਨਾ, ਆ ਜੌਂ ਜੇ ਸਿਰ ਤੇ ਕਾਲੀ ਨੋਕ ਵਾਲਾ, ਖੱਟੀਆਂ ਅੱਖਾਂ ਦਾ। ਇਹ ਨਾ ਹੋਇਆ ਤੇ ਫੇਰ ਇਹ ਰੋਕ ਕੇ 10 ਹੋ ਗਏ ਆਪਣੇ ਕੋਲ, ਫੇਰ 10 ਛੱਡਾਂਗੇ ਬਾਈ। ਆ ਵੀ ਮੋਟੂ ਵੀ ਛੱਡ ਦਾਂਗੇ, ਕੋਈ ਚੱਕਰ ਨਹੀਂ, ਕਿਉਂਕਿ ਆਪਾਂ ਤੋਂ ਆਲਰੇਡੀ 2 ਹੈਗੇ ਆ। ਇੱਕ ਆ ਬੈਠਾ ਮੋਟੂ ਦਾ ਭਰਾ ਮੂਹਰੇ ਚੀਨਾ, ਠੀਕ ਆ, ਇੱਕ ਉਹ ਬੱਗਾ ਆਪਣੇ ਕੋਲ। ਕਿੱਧਰ ਗਿਆ? ਆ ਇੱਧਰ ਆ ਕੇ ਬਹਿ ਗਿਆ। ਮਤਲਬ ਇਹਨਾਂ ਚੋਂ 5-7 Kabootar ਜਿਹੜੇ ਰੋਕਣੇ ਆ ਤੇ 10 Kabootar ਹੋ ਗਏ ਜਿਹੜੇ ਆਪਾਂ ਛੱਡਣੇ ਬਾਈ। ਆ ਵੀ Kabootar ਛੱਡਣਾ ਹੀ ਆ ਬਾਈ ਆ ਜਿਹੜਾ। ਇਹ ਆਪਣਾ ਨਾਨੋ ਵਾਲੇ Kabootar ਜਿਹੜਾ ਬਹੁਤ ਵਧੀਆ ਉੜਿਆ ਸੀ, ਪਰ ਹਾਰ ਗਿਆ ਸੀ ਸਵੇਰੇ, ਟਾਈਮ ਕਟਾ ਗਿਆ ਸੀ, ਬੈਠਾ ਲਾਸਟਾਂ 'ਚ ਹੀ ਸੀ, ਐਂਡ ਤੇ ਆ ਗਏ ਤੇ ਮਤਲਬ ਇੱਕ ਦੋ ਰਹਿ ਗਏ ਸੀ ਜਦੋਂ ਬੈਠਾ ਸੀ Kabootar ਹਨਾ, ਪਰ ਟਾਈਮ ਕਟਾ ਗਿਆ ਸੀ ਸਵੇਰੇ ਉਹ, ਤੇ ਮਤਲਬ 11 ਕੁ ਵਜੇ ਚੱਲ ਗਿਆ ਸੀ ਨਾਲ ਦੇ ਪਿੰਡ ਨੂੰ, ਇਹ ਛੱਡਦਿਆਂ ਸਾਰੀ ਮਤਲਬ ਚੱਲ ਗਿਆ ਸੀ ਤੇ 11:30 ਵਜੇ ਆ ਗਿਆ ਜਦੋਂ ਕੱਟਿਆ ਗਿਆ। 11 ਕੁ ਵਜੇ ਕੱਟ ਹੋ ਗਿਆ, 11:30 ਆ ਗਿਆ ਤੇ ਨਾਲ ਦੇ ਪਿੰਡ ਉੱਡੀ ਗਿਆ ਸੀ, ਉਦੋਂ ਬਾਅਦ ਆ ਗਿਆ। ਫੇਰ ਨਹੀਂ ਬਾਈ ਗਿਆ, ਫੇਰ ਨੀਵਾਂ ਨੀਵਾਂ ਉੱਥੇ ਫਿਰਦਾ ਰਿਹਾ ਤੇ ਦੂਜੇ ਕੇ ਤੀਜੇ ਨੰਬਰ, ਦੂਜੇ ਕੇ ਨੰਬਰ ਤੇ ਸ਼ਾਇਦ ਬੈਠਾ ਸੀ ਉੱਥੇ, ਮੋਟਰਸਾਈਕਲ ਨਾਮ ਸੀ ਪਹਿਲਾਂ ਨਾਨੋ ਮਜਾਰੇ, ਤੇ ਇਹ ਇਹਦਾ ਭਰਾ ਸੀ ਬਾਈ। ਤੇ ਇਹ ਛੱਡਾਂਗੇ ਬਾਈ ਐਤਕੀ ਹੁਣ। ਉਹ Kabootar ਤੰਦਰੁਸਤ ਨਹੀਂ ਹੈਗਾ ਸੀਗਾ ਤੇ ਵੈਸੇ ਉੜਿਆ ਬਹੁਤ ਵਧੀਆ ਸੀ ਬਾਈ, ਨਾ ਤੰਦਰੁਸਤ ਹੋਣ ਕਰਕੇ ਵੀ ਬਹੁਤ ਵਧੀਆ ਉੜਿਆ ਸੀ ਤੇ ਵਧੀਆ ਬਾਜੀ ਨਿਬੇੜੀ ਸੀ ਉਹਨੇ, ਪਰ ਚਲੋ ਟਾਈਮ ਕਟਾ ਗਿਆ ਸੀ Kabootar ਹਨਾ। ਇਹਦਾ ਭਰਾ ਸੀ ਬਾਈ ਆਹ ਜਿਹੜੇ ਦਾ, ਤੇ ਇਹ ਛੱਡਾਂ ਇਦਾਂ ਦਾ ਹੀ ਸੇਮ ਟੂ ਸੇਮ, ਥੋੜਾ ਜਿਹਾ ਗੂੜਾ ਸੀ ਉਹ, ਤੇ ਇਹਨੂੰ ਹੁਣ ਛੱਡਾਂਗੇ ਆਪਾਂ ਫੇਰ। ਤੇ ਆ ਵੀ ਛੱਡਣਾ ਹੀ ਆਪਾਂ, ਜਿਹੜਾ ਮੂਹਰੇ ਬੈਠਾ Kabootar, ਇਹ ਵੀ ਛੱਡਾਂਗੇ। ਦੋ ਬੱਚੇ ਉੱਡੀ ਜਾਂਦੇ ਬਾਈ, ਆਹ ਫਿਰਦੇ ਆ, ਠੀਕ ਆ। ਔਰ ਮੌਸਮ ਠੰਡਾ ਹੈ, ਮੈਂ ਤਾਂ ਵੀਡੀਓ ਲੱਗਾ ਸੀ ਬਣਾਉਣ, ਬਸ ਵੀਡੀਓ ਬਣਾਉਣ ਦੇ ਚੱਕਰ 'ਚ ਛੱਡੇ ਤੇ ਮੈਂ ਕਿਹਾ ਚਲੋ ਡੱਕਦੇ, ਤੇ ਉਹ ਪਤੰਗ ਜਿਹਾ ਆਇਆ, ਪਤੰਗ ਨੇ ਡਰਾਤੇ ਬਾਈ। ਇੱਧਰੋਂ ਕੱਟ ਹੋ ਕੇ ਆਇਆ ਪਰਲੇ ਬੰਨਿਓ ਤੇ ਉਹ ਡਿੱਗਿਆ ਤਾਂ ਲੱਗ ਗਈ, ਉਹ ਤੋਂ ਡਰ ਗਏ ਵਿਚਾਰੇ, ਤਾਂ ਉੱਡ ਕੇ ਬਹਿ ਜਾਣਗੇ ਕੋਈ ਨਹੀਂ। ਹੋਰ 5-7 ਮਿੰਟਾਂ ਕਬੂਤਰੀ ਛੱਡੀ ਹੋਈ ਆ ਮੈਂ। ਹੁਣ ਆਏ ਹੀ ਬਹਿੰਦੇ ਬਹਿੰਦੇ ਫੇਰ ਚਲ ਗਏ ਤਾਂ ਨੂੰ, ਭੜਕਾ ਕੇ ਲਾ ਲੈਂਦੇ, ਛਤਰੀ ਭੜਕਾ ਕੇ ਨਾ ਤੇ ਲਾ ਲੈਂਦੇ ਆ। ਤੇ ਆ ਆਪਣੇ ਵੱਡੇ Kabootar ਬਈ, ਇਹਨਾਂ ਦਾ ਵੀ ਸ਼ੌਂਕ ਕਰਾਉਂਦੇ ਆ ਤੁਹਾਨੂੰ। ਆਇਓ ਓਏ। ਆ ਆਪਣਾ ਡੱਬਾ, ਡੱਬੇ ਦਾ ਭਰਾ ਬਈ, ਡੱਬੀ ਜਿਹੜੀ ਸੀ ਨਾ ਆਪਾਂ ਹਰਿਆਣੇ ਦਿੱਤਾ ਹੋਇਆ ਜੋੜਾ, ਉਹਦਾ ਤੁਹਾਨੂੰ ਦੱਸਿਆ ਵੀ ਭੈਣ ਭਾਈ ਆਪਾਂ ਮੰਗਾਏ ਸੀਗੇ। ਇੱਕ ਤਾਂ ਇਹ Kabootar ਸੀ, ਠੀਕ ਆ। ਆ ਜਿਹੜੀ ਆਪਣੀ ਨੰਗਲ ਸਪਰੋੜ ਬਾਈ, 2.5-3 ਘੰਟੇ ਦੀ ਕਬੂਤਰੀ ਨੇ ਰੱਤੀ ਨੇ ਵਿੱਥ ਪਾਈ ਸੀ ਹਨਾ, ਜਿਹੜਾ ਮੈਂ ਤੁਹਾਨੂੰ ਦੱਸਿਆ ਝਾਲਰਾਂ ਵਾਲੀ ਲਾਈ ਆ। ਇਹ ਬਾਈ ਉਸ ਮਤਲਬ ਉਹਦਾ ਭਰਾ, ਸਗਾ ਭਰਾ ਆ, ਇੱਕੋ ਹੀ ਝੋਲੀ ਦੇ ਸੀ ਇਹ ਤੇ ਉਹ ਜਿਹੜੀ ਰੱਤੀ ਆਪਣੀ ਉੱਥੇ ਜਿੱਤੀ ਸੀ, ਉਹ ਘੁੱਗੇ ਜਿਹੇ ਰੰਗੀ ਸੀ, ਮਤਲਬ ਰੱਤੀ ਰੱਤੀ ਹੀ ਕਹਿ ਦਿੰਦੇ ਆਪਾਂ। ਆ ਹੈਗਾ ਪੰਜ ਬਾਜੀਆਂ ਵਾਲੇ ਦਾ ਭਰਾ ਬਈ, ਜਿਹੜਾ ਪੰਜ ਬਾਜੀਆਂ ਜਿੱਤਿਆ ਸੀ ਤੇ ਉਹਦਾ ਭਰਾ ਆ ਬਈ ਆ ਜਿਹੜਾ। ਉਹ ਸੰਗਤਪੁਰ ਵਾਲੀ ਦਾ ਪੋਤਾ ਜਿਹੜੀ ਸੰਗਤਪੁਰ ਜਿੱਤੀ ਸੀ, ਉਹ ਪਿੱਛੇ ਬੈਠਾ। ਇਹ ਵੀ ਲਾਉਣਾ ਜੋੜੇ ਯਾਰ, ਜੋੜੇ ਲਾਉਣ ਵਾਲੇ Kabootar ਕਿੰਨੇ ਹੀ ਬੈਠੇ ਆ ਬਈ। ਝਾਲਰਾਂ ਵਾਲੀ ਦਾ ਪਿਓ ਵੀ ਬੈਠਾ ਆ, ਠੀਕ ਆ, ਆ ਵੀ ਪੱਠੇ ਬੈਠੇ ਆ। ਆਪਣਾ ਵੱਡਾ Kabootar ਆ ਬਈ, ਬਾਈ ਭੂਰੀ ਵਾਲੇ ਕਬੂਤਰਾਂ ਚੋਂ ਆ, ਮਤਲਬ ਵੱਡਾ ਮੇਨ Kabootar ਆਹ ਬਈ। ਇਹ ਵੀ ਲਾਉਣਾ। ਇਹ ਕਰੀਮਪੁਰ ਵਾਲੇ ਦਾ ਪਿਓ ਆ, ਜਿਹੜਾ ਆਪਣਾ ਕਰੀਮਪੁਰ ਛੱਡਿਆ ਸੀ ਨਾ, ਉਹਦਾ ਪਿਓ ਆ ਬਈ। Kabootar ਤਾਂ ਕਿੰਨੇ ਹੀ ਪਏ ਵਾ ਸਾਰੇ ਬਾਈ, ਜੋੜੇ ਲਾਉਣ ਵਾਲੇ ਆ। ਆਹ Kabootar ਤੇ ਕੱਲ ਮੈਂ ਤੁਹਾਨੂੰ ਜਿਹੜੀ ਕਬੂਤਰੀ ਦੱਸਦਾ ਸੀ ਨਾ ਬਾਈ, ਇਹ ਸੁੱਚੇ ਸੁੱਚੇ ਹੈ ਨਹੀਂ ਪੈਰਾਂ ਦੇ ਹਨਾ, ਉਹ ਆਹ Kabootar ਆ ਬਾਈ ਲਾਲ ਚੀਨਾ। ਪਰ ਆਪ ਬਾਈ ਇਹ ਬਹੁਤ ਚੰਗੇ ਉੱਡਦੇ ਆ ਹਨਾ, ਤੇ ਉਸ ਮਤਲਬ ਬਲੱਡ 'ਚ ਨਹੀਂ ਸੈੱਟ ਪੈਂਦਾ ਇਹ ਵੱਡੇ Kabootar ਦੇ 'ਚ, ਇਹਦੇ 'ਚ ਜਿਹੜਾ ਉਹ ਗਿਆ ਪਰਾਂ ਆ ਬੈਠਾ ਆਹ, ਇਹਦੇ ਨਾਲ ਬਲੱਡ 'ਚ ਨਹੀਂ ਸੈੱਟ ਸੁੱਟ ਬੈਠੇ ਇਹ। ਇਹਦੇ ਮਤਲਬ ਜਿਹੜੀਆਂ ਇਹਦੀਆਂ ਧੀਆਂ ਧੂਆਂ ਆ, ਇਹ ਪੱਠਿਆਂ ਨਾਲ ਲਾਉਂਦੇ ਆਪਾਂ। ਮਤਲਬ ਪੰਜ ਬਾਜੀਆਂ ਵਾਲੇ ਦਾ ਭਰਾ ਹੀ ਲਾ ਲਓ, ਉਹ ਜਿਹੜਾ ਪੰਜ ਬਾਜੀਆਂ ਵਾਲਾ ਸੀ ਨਾ, ਇਹਨਾਂ ਦਾ ਭਰਾ ਹੀ ਸੀਗਾ ਉਹ। ਆਹ ਬੈਠਾ ਉਹ Kabootar, ਇਹਦਾ ਭਰਾ ਹੀ ਆ ਸਗਾ, ਪਰ ਇਹ ਹੋਰ Kabootar ਨਾਲ ਬਣਿਆ ਆ। ਕਬੂਤਰੀ ਸੇਮ ਆ ਤੇ Kabootar ਇਹ ਵੀ ਹੋਰ Kabootar ਨਾਲ ਬਣਿਆ। ਘਟਾ ਜੀ ਬਾਈ ਝਾੜਾ ਹੀ ਆ, ਠੀਕ ਆ। ਤੇ ਬੱਚੇ ਆਪਣੇ ਦੋਨੇ ਉੱਡਦੇ ਪਏ ਆ ਹਜੇ। ਟਾਈਮ ਤਾਂ ਥੋੜਾ ਹੀ ਹੋਇਆ, ਇਹ ਘੰਟਾ ਕੀ ਹੋਇਆ ਇਹਨਾਂ ਨੂੰ ਉੱਡਦਿਆਂ ਨੂੰ। ਆਹ ਫਿਰਦੇ ਦੋਨੇ, ਘੰਟਾ ਖੰਡ ਤਾਂ ਲਾ ਗਏ ਆ। ਇੱਕ ਆਪਣਾ ਕਾਲੀਆਂ ਕੰਤਰਾਂ ਵਾਲਾ ਕਾਲਪਰਾ ਜਿਹਾ ਤੇ ਇੱਕ ਜਿਹੜਾ ਆਪਣੇ ਉਹ ਘੁੱਗੀ ਰੰਗੇ Kabootar ਦਾ ਵੱਡੇ ਦਾ, ਇਹ ਉਹ ਆ। ਆਹ ਪੱਠਾ ਪਿੱਛੇ ਪਿੱਛੇ ਉੱਡਦਾ। ਇਹਦੇ ਦੋ ਭਰਾ ਹੋਰ ਪਲਦੇ ਆ ਤੇ ਦੋ ਹੀ ਉਹਦੇ ਪਲਦੇ ਜਿਹੜਾ ਉੱਪਰ ਗਿਆ। ਦੋ ਨਹੀਂ ਸੌਰੀ, ਆਂਡੇ ਰੱਖੇ ਆ।
ਉਹਨੇ ਆਂਡੇ ਰੱਖੇ ਆ ਜਿਹੜਾ ਉਹ ਉੱਤੇ ਫਿਰਦਾ ਆ ਕਾਲੀਆ ਕੰਤਰ ਵਾਲਾ, ਉਹਦੀ ਮਾਂ ਨੇ ਆਂਡੇ ਰੱਖੇ ਹੋਏ ਆ। ਉਹ ਵੀ ਅੱਜ ਭਲਕੇ ਬਸ ਬੱਚੇ ਨਿਕਲਣ ਵਾਲੀ ਆ, ਉਹ ਛਾਹ ਥੱਲੇ ਰੱਖੇ ਆ ਆਪਾਂ। ਤੇ ਸਾਰੇ ਦੱਸਿਓ ਵੀ ਠੰਡ ਦਾ ਕੀ ਮਾਹੌਲ ਚਾਲ ਆ ਬਈ ਆਪਣੇ ਆਪਣੇ ਇਲਾਕਿਆਂ 'ਚ। ਤੇ ਠੰਡ ਬਈ ਹੋ ਗਈ ਹੁਣ, ਆੜੇ 5-7 ਦਿਨ ਲੰਘਣੇ ਆ ਨਾ, ਬਹੁਤ ਔਖੇ ਲੰਘਣੇ ਆ। ਬੱਦਲ ਬੁੱਦਲ ਹੋਣ ਡਿਆ ਆ ਤੇ ਧੁੱਪ ਧੁੱਪ ਤਾਂ ਬਈ ਦੇਖਣ ਨੂੰ ਵੀ ਨਹੀਂ ਚੜ੍ਹਦੀ ਹੈ ਨਾ। ਤੇ ਆ ਵੀ ਮੈਂ ਇਹ ਖੋਲੀਆਂ ਨਹੀਂ ਚਿੜੀਆਂ, ਮੈਂ ਠੰਡ ਹੀ ਆ, ਰਹਿਣ ਦੋ, ਇੱਦਾਂ ਹੀ ਦਾਣਾ ਦੂਣਾ ਪਾ ਦਾਂਗੇ। ਤੇ ਆਹ ਚੱਕਣੇ ਆ ਸਗੋਂ ਯਾਰ ਕੱਲ੍ਹ ਨੂੰ ਨਾ, ਆਹ ਡੋਲੀ ਡੂਲੀ ਕੱਢ ਕੇ ਸਾਫ਼ ਸਫਾਈਆ ਜਿਹਾ ਕਰਨਾ ਇਹਨਾਂ ਦਾ, ਖੁੱਡਿਆਂ ਖੱਡਿਆਂ ਦਾ ਵਿੱਚੋਂ ਮਾੜਾ ਮੋਟਾ ਸਾਫ਼ ਤਾਂ ਹੈਗਾ ਹੀ ਆ। ਮਤਲਬ ਪਹਿਲਾਂ ਆਪਾਂ ਹੁਣ ਥੋੜ੍ਹੇ ਦਿਨ ਹੀ ਹੋਏ ਕੀਤੇ ਇਹਨੂੰ, ਮਿੱਟੀ ਮੁੱਟੀ ਪਾਈ ਸੀ, ਪਰ ਫੇਰ ਵੀ ਚਲੋ ਬਿੱਠਾਂ ਬੁੱਠਾਂ ਕਰ ਦਿੰਦੇ। ਉਹ ਰੱਤੀ ਕਬੂਤਰੀ ਨੇ ਬਈ ਆਂਡਾ ਰੱਖਤਾ ਆਪਦਾ, ਤੇ ਉਹ ਸੰਗਤਪੁਰ ਵਾਲੀ ਬੈਠੀ ਆ ਉੱਤੇ, ਉਹਨੇ ਦੂਜਾ ਆਂਡਾ ਹਜੇ ਰੱਖਿਆ ਨਹੀਂ, ਇੱਕ ਰੱਖਿਆ ਹੋਇਆ, ਅੱਜ ਸ਼ਾਮਾਂ ਤੱਕ ਰੱਖੂਗੀ ਉਹ। ਆ ਗਏ ਬੱਚੇ ਬਈ ਥੱਲੇ। ਤੇ ਹੁਣ ਚੱਲਦੇ ਆ ਖੁੱਡਿਆਂ 'ਚ। ਪਹਿਲਾਂ ਲਾਈਟ ਬੰਦ ਕਰਨੀ ਪਊਗੀ ਯਾਰ, ਨਹੀਂ ਤਾਂ ਫਲਿੱਕਰ ਜੇ ਵੱਜੀ ਜਾਣੇ ਆ। ਦੇਖਦੇ ਆ ਬਈ ਜੇ ਇੱਦਾਂ ਬਣਦੀ ਹੋਈ ਹਨਾ, ਨਹੀਂ ਵੀ ਵੱਜਦੀਆਂ ਲਾਈਟਾਂ ਦੀਆਂ ਹਨਾ, ਹੋ ਗਿਆ ਲਾਈਟਾਂ। ਤੇ ਆਹ ਵੀ ਕਰੋ ਚੈੱਕ ਬਈ, ਇਹ ਸਾਰੀਆਂ ਛੱਡਣੀਆਂ ਵਾਲੇ, ਇਹਨਾਂ 'ਚ ਕੋਈ ਨਹੀਂ ਰੋਕਣੀ ਬਈ, ਇਹ ਸਾਰੇ ਛੱਡਣੀ ਆ Kabootar. ਆ ਵੀ ਛੱਡਣੀ ਆ ਕਬੂਤਰੀ, ਆ ਮੂਹਰੇ ਬੈਠੀ ਜਿਹੜੀ, ਤਕਰੀਬਨ ਹੀ ਬਾਈ ਛੱਡਣੇ ਆ ਇਹ। ਆ ਆਪਣਾ ਸੂਰਜ ਕਬੂਤਰੀ ਬਣੀ ਆ ਉਹਦਾ, ਤੇ ਇਹਦਾ ਵੀ ਸ਼ੌਂਕ ਕਰੋ। ਆ ਆਪਣਾ ਡੰਡਿਆਂ ਵਾਲੇ ਦਾ, ਡੰਡਿਆਂ ਵਾਲੇ ਦਾ ਭਾਈ। ਅੱਜ ਤੁਹਾਨੂੰ ਕਿਉਂਕਿ ਠੰਡਾ ਠੰਡਾ ਮੌਸਮ ਆ, Kabootar ਕਬਾਤਰ ਛੱਡੇ ਨਹੀਂ ਬਾਹਰ ਬੱਚੇ ਬੁੱਚੇ ਵੀ ਆ, ਦੋ ਕੁ ਤਾਂ ਮੈਂ ਚਲੋ ਗਲਤੀ ਨਾਲ ਕੱਢੇ ਵੀਡੀਓ ਬਣਾਉਣ ਦੇ ਚੱਕਰ 'ਚ, ਤੇ ਉਹ ਉੱਡ ਕੇ ਡੋਨ ਦਾ ਇਰਾਦਾ ਹੈ ਨਹੀਂ ਸੀ ਹਨਾ, ਡੋਂਦੇ ਦਾ ਹੁਣ ਉੱਦਾਂ ਹੀ ਨਹੀਂ ਆਪਾਂ, ਮੌਸਮ ਠੰਡਾ ਬਈ, ਬਹਿਰੀ ਬੂਰੀ ਬਹੁਤ ਪੈਂਦੀ, ਠੀਕ ਆ। ਤੇ ਆ ਵੀ ਕਬੂਤਰੀਆਂ 'ਚ ਤੁਹਾਨੂੰ ਸ਼ੌਂਕ ਹੀ ਕਰਾਉਂਦੇ ਆ ਵੀ ਜਿਹੜੇ ਆਪਣੇ ਕੋਲ Kabootar ਪਏ ਪੂਏ ਆ ਨਾ, ਉਹਨਾਂ ਦਾ ਸ਼ੌਂਕ ਕਰਾਵਾਂਗੇ। ਮਾਦੀਆਂ ਮੂਦੀਆਂ, ਇਹ ਆਪਣੀਆਂ ਵੱਡੀਆਂ ਮਾਦੀਆਂ ਜਿਹੜੀਆਂ ਆਪਾਂ ਜੋੜੇ ਲਾਉਣੀਆਂ ਇਸ ਸਾਲ, ਹੁਣ ਜਿਹੜੇ ਆਹ ਹੁਣ ਛੱਡਾਂਗੇ ਨਾ ਕਲੀਆਂ ਵਾਲੇ ਬੱਚੇ, ਆਹ ਕਬੂਤਰੀਆਂ ਲਾ ਕੇ ਇਹਨਾਂ ਦੇ ਬੱਚੇ ਛੱਡਣੇ ਆ ਬਈ। ਤੇ ਕੁਛ ਕੁ ਇਹਨਾਂ ਚੋਂ ਨਵੇਂ ਸਾਲ ਦੀਆਂ ਬਈ, ਇਸ ਸਾਲ ਦੀਆਂ ਪਾਈਆਂ ਹੋਈਆਂ ਪੱਠੀਆਂ ਨਾ, ਜਿੱਦਾਂ ਡੰਡੇ ਵਾਲੇ ਦੀ ਭੈਣ ਬੈਠੀ ਆ, ਇੱਕ ਉਹ ਬੈਠੀ ਆਪਣੇ ਵੱਡੇ Kabootar ਦੀ ਪੱਠੀ ਲਾਲ ਚੀਨੀ ਚਿੱਟੀ ਕਾਲੀ ਅੱਖ ਵਾਲੇ ਦੀ, ਠੀਕ ਆ। ਆਹ ਆਪਣੀ ਆਹ ਜਿਹੜੀ ਮੋਜਰ ਬੈਠੀ ਥੱਲੇ ਬਈ, ਠੀਕ ਆ, ਆਹ ਉਹਦਾ ਪੱਠਾ ਬਈ, ਪੱਠੀ ਸੋਰੀ, ਆਹ ਜਿਹੜੀ ਮੋਢੇ ਕਾਲੇ ਕੀਤੇ ਆ, ਠੀਕ ਆ। ਬਸ ਇਦਾਂ ਹੀ ਆ। ਆਹ ਆਪਣੀ ਉਹਦੀ ਆ ਡੱਬੇ ਦੀ ਭੈਣ ਆ, ਹਰਾ ਤੇ ਕਾਲਾ ਰੰਗ ਲਾਇਆ ਮੋਢਿਆਂ ਤੇ ਹਨਾ, ਗ੍ਰੇ ਜਿਹਾ ਹੀ ਹੋ ਗਿਆ, ਕਾਲਾ ਕਾਹਦਾ ਰਹਿ ਗਿਆ, ਫਿੱਕਾ ਹੀ ਪੈ ਗਿਆ ਇਹ। ਇਹ ਉਹਨਾਂ ਦੇ। ਤੇ ਆਹ ਲਾਲ ਚੀਨੀ ਕਬੂਤਰੀ ਆਪਾਂ ਲਾਈ ਸੀਗੀ, ਆਂਡਾ ਇਹਨਾਂ ਵੀ ਫੋਕਾ ਹੀ ਬਣੇ, ਇੱਕੋ ਹੀ ਆਂਡਾ ਦਿੱਤਾ ਸੀ ਕਬੂਤਰੀ ਨੇ ਹਨਾ, ਫਿਰ ਮੈਂ ਤੋੜਤਾ ਸੀ ਜੋੜਾ। ਤੇ ਹੁਣ ਨਵਾਂ ਜੋੜਾ ਲਾਵਾਂਗੇ, ਕੋਈ ਪੱਠੀ ਲਾਵਾਂਗੇ ਤਾਜੀ ਉਸ Kabootar ਦੇ ਨਾਲ, ਉਹ ਜੋੜਾ ਤੋੜਿਆ ਹੋਇਆ ਆ। ਜਿਹੜੀ ਉਹ ਬੈਠੀ ਆ ਨਾ ਕਬੂਤਰੀ, ਜਾਂ ਉਹ ਲਾਵਾਂਗੇ ਤੇ ਜਾਂ ਆਪਣੀ ਆਹ ਲਾ ਕੇ ਦੇਖਾਂਗੇ ਐਤਕੀ ਕੀ ਬਣਦਾ। ਇਹ ਡੰਡਿਆਂ ਵਾਲੀ ਦੀ ਭੈਣ ਆ, ਇਹ ਵੀ ਉਹਨਾਂ ਲਾ ਕੇ ਦੇਖਾਂਗੇ ਇੱਕ ਵਾਰੀ ਕੀ ਰਿਜ਼ਲਟ ਦਿੰਦਾ ਹਨਾ ਆਪਾਂ ਨੂੰ।
ਚਲੋ ਬਾਬਿਓ, 60-70 ਕਿਲੋ ਦਾਣਾ ਬਣਾਇਆ ਸੀ ਉਦਣ, ਹਜੇ 15 ਕੁ ਦਿਨ ਹੋਏ ਹੋਣੇ ਮੇਰੇ ਹਿਸਾਬ ਨਾਲ, ਬੜਾ ਮਰ ਕੇ ਹੀ ਹੈ ਨਾ, 15 ਕੁ ਦਿਨ ਦੀ ਗੇਮ ਆ। ਤੇ 60 ਕਿਲੋ ਦਾਣਾ ਬਣਿਆ ਸੀ ਤੇ ਆਹ ਹੀ ਰਹਿ ਗਿਆ ਬਸ, 5-7 ਕਿਲੋ ਹੋਣਾ ਦਾਣਾ ਬਈ ਵਿੱਚ, ਮਤਲਬ 2 ਕੁ ਦਿਨਾਂ ਦਾ ਦਾਣਾ ਹੈਗਾ ਹਜੇ। ਕਿੰਨਾ ਕੁ ਹੋਊਗਾ ਬਾਈ? 10 ਕੁ ਕਿਲੋ ਦਾਣਾ ਹੈਗਾ ਹਜੇ, ਠੀਕ ਆ। 2 ਦਿਨ ਦਾ ਮਤਲਬ ਦਾਣਾ ਹੈਗਾ, 5 ਕਿਲੋ ਦਾਣਾ ਪੈਂਦਾ ਰੋਜ਼ ਦਾ, 5-6 ਕਿਲੋ, ਤੇ 2 ਕੁ ਦਿਨ ਨਿਕਲ ਜਾਣਗੇ ਆਪਣੇ, ਹਨਾ। ਤੇ ਬਾਈ ਠੰਡ ਬਹੁਤ ਹੋ ਗਈ ਆ, ਠੀਕ ਆ। ਤੇ ਮੈਂ ਪਿਛਲੀ ਸਾਈਡ ਤੇ ਵੀ ਉਧਰੋਂ ਨਾ ਬੰਦ ਕਰਕੇ ਆਇਆ ਪਰਲੇ ਬੰਨਿਓ, ਉੱਥੋਂ ਹਵਾ ਆਉਂਦੀ ਸੀਗੀ ਤੇ ਉੱਥੇ ਮੈਂ ਹੁਣ ਬੋਰਾ ਲਾਇਆ ਕੱਟ ਕੇ, ਉਹ 'ਚੋਂ ਹਵਾ ਨਹੀਂ ਕਰੋਸਿੰਗ ਹੋਊਗੀ ਇੱਧਰ ਨੂੰ। ਉੱਥੋਂ ਹੀ ਹਵਾ ਜ਼ਿਆਦਾ ਆਉਂਦੀ ਸੀ, ਇੱਧਰੋਂ ਆਹ ਤਾਂ ਖੁੱਲ੍ਹੇ ਹੀ ਰਹਿੰਦੇ, ਇਹ ਤਾਂ ਆਪਾਂ ਬੰਦ ਕਰੀਦੇ ਨਹੀਂ ਬਾਈ। ਆਹ ਜ਼ਰੂਰ ਸਿੱਟ ਦਈਦਾ ਥੱਲੇ ਨੂੰ ਉੱਦਾਂ ਹੀ, ਆਹ ਦਰਵਾਜ਼ਾ ਜਿਹੜਾ ਖੁੱਲ੍ਹਾ ਹੀ ਰਹਿੰਦਾ, ਹਵਾ ਫਿਰਦੀ ਰਹਿੰਦੀ ਵਿੱਚ, ਬੰਦ ਨਹੀਂ ਕਰੀਦਾ। ਤੇ ਇਹਨਾਂ ਨੂੰ ਹੁਣ ਭੜਕਾ ਲਈਏ ਤੇ ਲਾ ਲਈਏ, ਕਿਉਂਕਿ ਬੱਦਲ ਹੋਣ ਲੱਗ ਪਿਆ ਗੂੜਾ ਤੇ ਮੀਂਹ ਪਊਗਾ ਬਾਈ, ਠੀਕ ਆ। ਤੇ ਆਹ ਫਿਰਦਾ ਇੱਕ ਬੱਚਾ ਆਪਣਾ ਤੇ ਦੂਜਾ ਆਹ ਫਿਰਦਾ। ਇਹ ਤਾਂਹ ਨੂੰ ਜਾਣ ਲੱਗ ਪਏ ਆ ਠੰਡਾ ਮੌਸਮ ਦੇਖ ਕੇ, ਕਿਉਂਕਿ ਠੰਡਾ ਹੈਗਾ ਤੇ ਜ਼ਿਆਦਾ ਉਡਾਲੇ ਆਹ ਮੌਸਮ 'ਚ ਤਾਂ ਵੀ ਨੁਕਸਾਨ ਆ। ਬਾਹਲੇ ਉਡਾਉਂਦੇ ਆ ਨਾ ਆਹ ਠੰਡੇ ਮੌਸਮ ਦੇ ਵਿੱਚ ਤੇ ਉਹ ਵੀ ਨੁਕਸਾਨ ਆ, ਗਰਮੀ ਨਹੀਂ ਝੱਲੀ ਜਾਣੀ। ਜਿੰਨਾ ਆਪਾਂ ਠੰਡ 'ਚ ਉਡਾਵਾਂਗੇ ਫਿਰ ਠੰਡਾ ਹੀ ਮੌਸਮ ਭਾਲਣਾ ਇਹਨਾਂ ਨੇ। ਇਸ ਕਰਕੇ ਮੈਂ Kabootar ਘੱਟੇ ਹੀ ਬਾਈ ਠੰਡੇ ਮੌਸਮ 'ਚ ਸਿਰਫ 5-7 ਡਾਰਾਂ ਹੀ ਕਰਾਉਂਦਾ ਹੁੰਦਾ, ਬਾਅਦ 'ਚੋਂ ਗਰਮੀਆਂ 'ਚ ਹੀ ਕੱਢਣੇ ਆ ਬਾਈ Kabootar ਇਹ। ਹੁਣ ਮੈਂ 1-2 ਦਿਨ ਦੇ ਵਿੱਚ ਵਿੱਚ ਬਾਈ ਹਨਾ, ਆਪਾਂ ਮਤਲਬ ਇਸ ਮਹੀਨੇ ਦੇ ਵਿੱਚ ਲਾ ਲਓ ਤੁਸੀਂ, ਆਪਾਂ ਇਸ ਮਹੀਨੇ ਦੇ ਵਿੱਚ ਇੱਕ ਸੀਲਿੰਗ ਕਰਾਉਣੀ ਆ। ਆਪਣੇ ਕੋਲ ਹੁਣ ਟਾਈਮ ਅੱਗੇ ਹੈ ਨਹੀਂਗਾ, ਫਿਰ Kabootar ਤੁਹਾਨੂੰ ਪਤਾ ਕੱਢਣ ਕੁੱਢਣ ਲੱਗ ਪੈਣਾ। ਮਹੀਨਾ ਡੇਢ ਮਹੀਨਾ ਹੀ ਆ ਬਸ, ਆਪਾਂ 2 ਕੁ ਮਹੀਨੇ ਦੇ ਲਾ ਲਓ ਤੁਸੀਂ, ਫਰਵਰੀ ਦੇ ਐਂਡ 'ਚ ਆ ਕੇ ਆਪਾਂ ਕੱਢਣੇ ਸ਼ੁਰੂ ਕਰ ਲਈਏ, ਪੱਟਣੇ ਪੁੱਟਣੇ ਮਤਲਬ, ਫੇਰ ਨਹੀਂ ਟਾਈਮ ਲੱਗਣਾ, ਫਿਰ Kabootar ਝਾੜ ਗਏ, ਆਹ ਹੋ ਗਿਆ, ਆਹ ਹੋ ਗਿਆ, ਕਰੀ ਜਾਣਾ ਹਨਾ। ਤੇ ਸੀਲਿੰਗ ਕਰਾਈਏ ਬਾਈ ਪਤਲੀ ਪਤਲੀ, ਜਾਂ ਪੇਪਰ ਲਵਾਉਂਦੇ ਕੁਛ ਨਾ ਉਹ ਕਰਦੇ ਆ, ਜਾਂ ਪੱਟੀ ਪੁੱਟੀ ਮਰਾਵਾਂਗੇ ਇਹਨੂੰ ਝਾੜ ਕੇ ਅੰਦਰੋਂ ਚੰਗੀ ਤਰ੍ਹਾਂ ਪਲੇਨ ਕਰਾ ਕੇ, ਜਾਂ ਪਲਸਤਰ ਕਰਾ ਦਾਂਗੇ ਹਨਾ। 2-3 ਚੀਜ਼ਾਂ ਦੇ ਵਿੱਚੋਂ ਇੱਕ ਚੀਜ਼ ਕਰਾਂਗੇ ਸਾਰਿਆਂ ਦੇ ਵਿੱਚ ਹਨਾ। ਜੇ ਪੇਪਰ ਵੀ ਲਾਉਣਾ ਹੋਵੇ ਤਾਂ ਸਾਰਿਆਂ 'ਚ ਪੇਪਰ ਲਾ ਦਾਂਗੇ ਛੱਤਾਂ ਤੇ, ਠੀਕ ਆ। ਤੇ ਦਰਵਾਜ਼ੇ ਚੇਂਜ ਕਰਨੇ ਆਹ ਵਾਲੇ, ਠੀਕ ਆ, ਲੋਹੇ ਦੇ ਦਰਵਾਜ਼ੇ ਲਾਵਾਂਗੇ ਇਹਨਾਂ ਨੂੰ। ਤੇ ਜੇ ਲੱਕੜੀ ਦੇ ਵੀ ਬਣਾਉਣੇ ਹੋਏ ਤੇ ਵਧੀਆ ਤਰੀਕੇ ਨਾਲ, ਮਤਲਬ ਜੋ ਵੀ ਕਰਨਾ ਵਧੀਆ ਤਰੀਕੇ ਨਾਲ ਕਰਾਂਗੇ। ਆਹ ਜਿਹੜਾ ਜੁਗਾੜ ਜਿਹਾ ਲਾਇਆ ਇਹ ਚੱਕ ਦੇਣੇ ਬਾਈ, ਅੰਦਰੋਂ ਅੰਦਰੀ ਦਰਵਾਜ਼ੇ ਬਣਾਵਾਂਗੇ, ਬਾਹਰ ਨਹੀਂ ਬਣਾਉਣੇ, ਅੰਦਰੋਂ ਅੰਦਰ ਦਰਵਾਜ਼ੇ ਬਣਾਵਾਂਗੇ। ਜਿੱਦਾਂ ਮਤਲਬ ਆਹ ਜਿੱਦਾਂ ਹੁਣ ਆਹ ਹੈ ਨਾ, ਜਿੱਦਾਂ ਬਾਹਰ ਲੱਗਾ ਦਰਵਾਜ਼ਾ, ਬਾਹਰ ਨਹੀਂ, ਇੱਥੇ ਅੰਦਰ ਲਾਉਣਾ ਬਾਈ, ਅੰਦਰਲੀ ਸਾਈਡ ਤੇ, ਠੀਕ ਆ। ਇਹਦੇ ਨਾਲ ਬਰਾਬਰ ਹੋਊਗੇ ਜਿਹੜੇ ਇੱਦਾਂ ਦਰਵਾਜ਼ੇ, ਇਸ ਹਿਸਾਬ ਨਾਲ ਦਰਵਾਜ਼ੇ ਬਣਾਉਣੇ ਆਪਾਂ ਸਾਰੇ। ਇਹ ਕੱਢਣਾ, ਠੀਕ ਆ। ਉਸ ਤੋਂ ਬਾਅਦ ਰੰਗ ਪਿਆ, ਰੰਗ ਕਰਨਾ ਸਾਰੇ ਖੁੱਡਿਆਂ ਦੇ ਵਿੱਚ ਇੱਕ ਵਾਰੀ, ਧੁੱਪਾਂ ਧੱਪਾਂ ਲੱਗੂਗੀਆਂ ਫੇਰ ਕਰਾਂਗੇ। ਤੇ ਡੋਲੀ ਬਣਾਉਣੀ, ਜਿਹੜੇ ਆਪਣੇ ਕੰਮ ਪਏ ਆ ਬਈ, ਡੋਲੀ ਬਣਾਉਣੀ ਇੱਥੇ, ਠੀਕ ਆ। ਆਹ ਕੂਲਰ ਕਾਲਰ ਚੱਕ ਕੇ ਥੱਲੇ ਲੈ ਜਾਣਾ, ਵੱਡਾ ਕੂਲਰ ਲਿਆਵਾਂਗੇ ਅਗਲੀ ਵਾਰੀ ਗਰਮੀਆਂ ਦੇ ਵਿੱਚ ਇੱਥੇ ਲੋਨ ਨੂੰ, ਕਿਉਂਕਿ ਉੱਤੇ ਆਪ ਵੀ ਬਹਿਣਾ ਹੁੰਦਾ, ਇੱਥੇ ਲਾ ਲਈਦਾ ਪਰਲੇ ਬੰਨੇ, ਤੇ ਤੁਹਾਨੂੰ ਪਤਾ ਹੀ ਹੈ ਇੱਥੇ ਕਮਰੇ ਵਾਂਗੂ ਹੀ ਫਿਰ ਬਣ ਜਾਂਦਾ ਅੰਦਰ, ਤੇ ਐਂ ਕੂਲਿੰਗ ਪੂਰੀ ਕਰਦਾ ਰੱਖ ਕੇ। ਕੀ ਹਾਲ ਚਾਲ ਆ? ਲੋ ਤੁਹਾਡੇ ਕਮੈਂਟਾਂ ਦੇ ਜਵਾਬ ਦਈਏ। ਤੇ ਬਾਈ ਮਤਲਬ ਇੱਕ ਬਾਈ ਦੇ ਜ਼ਿਆਦਾ ਮੈਨੂੰ ਕਮੈਂਟ ਇਹੀ ਆਉਂਦੇ ਬਾਈ ਆਂਡੇ ਫੋਕੇ ਲਾਉਂਦੇ ਆ Kabootar ਕਿੱਦਾਂ। ਬਾਈ ਮੈਂ ਦਵਾਈ ਬਣਾਈ ਹੋਈ ਆ, 100% ਬਾਈ ਹੱਲ ਕਰਦੀ ਆ ਜੇ ਤੁਸੀਂ ਸਹੀ ਤਰੀਕੇ ਨਾਲ ਦੋਗੇ। ਕਈ ਭਰਾਵਾਂ ਦੇ ਬਾਈ ਆਪਾਂ ਨੂੰ ਫੋਨ ਆ ਚੁੱਕੇ ਆ, ਉਹ ਦਵਾਈ ਦੇ ਨਾਲ ਕਈਆਂ ਦੇ ਹੱਲ ਹੋਏ ਆਂਡਿਆਂ ਵਾਲੀ ਤੋਂ ਹਨਾ।
ਤੇ ਚੱਲੇ ਆ ਨਰ ਹਨਾ, ਮਾਦੀਆਂ ਵੀ ਚੱਲੀਆਂ ਤੇ ਨਰ ਵੀ ਜਿਹੜੇ ਆਪਣੇ, ਨਰ ਤਾਂ ਇੱਕ ਆਪਣਾ ਹੀ ਚੱਲਿਆ ਤੇ ਮਾਦੀ ਵੀ ਇੱਕ ਆਪਣੀ ਚੱਲੀ ਸੰਗਤਪੁਰ ਵਾਲੀ ਹਨਾ। 4-5 ਸਾਲ ਤੋਂ ਬੰਦ ਸੀ, ਉਹਨੇ ਕੱਲ੍ਹ ਇੱਕ ਆਂਡਾ ਲਾਇਆ, ਅੱਜ ਪਰਸੋਂ ਲਾਇਆ ਕਿ ਕੱਲ੍ਹ ਲਾਇਆ ਖਰੇ ਹਨਾ, ਉਹ ਕੱਲ੍ਹ ਲਾਇਆ ਤੇ ਇੱਕ ਕੱਲ੍ਹ ਸਵੇਰ ਤੱਕ ਫੇਰ ਆਂਡਾ ਰੱਖ ਦੂਗੀ ਜਾਂ ਸ਼ਾਮਾਂ ਤੱਕ ਰੱਖ ਦੂਗੀ ਹਨਾ, ਇੱਕ ਅੱਧੇ ਦਿਨ ਦਾ ਗੈਪ ਪਾ ਹੀ ਲੈਂਦੇ ਹੁੰਦੇ ਆ। ਤੇ ਉਹ ਹੋ ਗਿਆ ਬਾਈ। ਫਿਰ ਉਦੋਂ ਬਾਅਦ ਕਈ ਭਰਾਵਾਂ ਦੇ ਹੋਰ ਵੀ ਕਮੈਂਟ ਆਉਂਦੇ ਬਾਈ ਘੁੰਮਣੀ ਵਾਲੀ ਫੇਰ ਪ੍ਰੋਬਲਮ ਬਹੁਤ ਆਉਣ ਡਈ ਆ। ਘੁੰਮਣੀ ਤਾਂ ਆ ਬਾਈ, ਆ ਠੰਡ ਆ ਨਾ, ਜਿੱਦਾਂ ਮੀਂਹ ਮੂੰਹ ਪਿਆ ਇੱਕ ਮਾੜਾ ਮੋਟਾ, ਤੇ ਠੰਡੇ ਮੌਸਮ ਕਰਕੇ ਵੀ ਬਾਈ ਕਬੂਤਰਾਂ ਨੂੰ ਬੁਖਾਰ ਹੁੰਦਾ, ਪਾਣੀ ਵਾਲੀਆਂ ਬਿੱਠਾਂ ਮਾਰਦੇ, ਆਪਾਂ ਕੇਅਰ ਨਹੀਂ ਕਰਦੇ ਪਏ ਤੇ ਉਹਦੇ ਕਰਕੇ ਬਾਈ ਪ੍ਰੋਬਲਮ ਆਉਂਦੀ ਆ। ਜਿਹੜਾ ਟੈਰਾਮਾਈਸਿਨ ਦਾ ਟੀਕਾ ਮੈਂ ਦੱਸਿਆ ਬਾਈ, ਕਈ ਕਈ ਜਾਂਦੇ ਬਾਈ ਬੁਖਾਰ ਦਾ ਹੁੰਦਾ ਬਾਈ, ਐਂਟੀਬਾਇਓਟਿਕ ਆ ਉਹ, ਠੀਕ ਆ, ਉਹ 'ਚ ਹਰ ਇੱਕ ਤਰ੍ਹਾਂ ਦਾ ਹੀ ਸਾਲਟ ਹੁੰਦਾ, ਉਹ ਤਾਂ ਲਾਈਦਾ। ਉਹਦਾ ਲਾਉਣ ਦਾ ਮਤਲਬ ਇਹ ਆ ਬਾਈ, ਜੇ Kabootar ਦੇ ਅੰਦਰ ਇਨਫੈਕਸ਼ਨ ਆ, ਜਿਹੜਾ ਪਾਣੀ ਵਾਲੀਆਂ ਬਿੱਠਾਂ ਬੁੱਠਾਂ ਮਾਰਦੇ ਨਾ, ਉਹ ਚੱਕੀਆਂ ਜਾਣ। ਉਦੋਂ ਬਾਅਦ ਨਾਲ ਪਾਵਰ ਜੈਲ ਵਰਤਾਂਗੇ, ਠੀਕ ਆ। ਆਪਣੇ ਕੋਲ ਤਾਂ ਚਲੋ ਆਪਾਂ ਬਾਹਰ ਵਾਲੇ ਪ੍ਰੋਡਕਟ ਮੰਗਾਏ ਹੋਏ, ਉਹ ਪਾਈ ਦੇ ਬਾਈ ਚਮਚਾ ਖੰਡ ਦਾ, ਉਹਨਾਂ ਹੀ ਸੈੱਟ ਸੁੱਟ ਹੋ ਜਾਂਦੇ ਆ ਨਾ, ਜਿਹੜੇ ਪਾਣੀ ਵਾਲੀਆਂ ਬਿੱਠਾਂ ਬੁੱਠਾਂ ਮਾਰਦੇ ਆ, ਤੇ ਉਹ ਵੀ ਹੱਲ ਹੋ ਜਾਊਗਾ। ਤੇ ਉਦੋਂ ਬਾਅਦ ਬਾਈ ਉਹ ਟੀਕੇ ਲਾ ਲਓ ਜਿਹੜੇ ਮੈਂ ਤਿੰਨ ਤੁਹਾਨੂੰ ਦੱਸੇ ਆ, ਉਹ ਟੀਕੇ ਲਾਓ, Kabootar ਸੈੱਟ ਹੋਈ ਜਾਂਦੇ, ਬਸ ਕੇਅਰ ਕਰਨੀ ਪੈਣੀ ਆ। ਝੋਲੇ ਵਾਲਾ Kabootar ਬਾਈ ਇੱਦਾਂ ਨਹੀਂ ਸੈੱਟ ਹੋਣਾ ਵੀ ਤੁਸੀਂ ਅੱਜ ਟੀਕੇ ਲਾਏ ਸੈੱਟ ਹੋਣਾ ਬਾਈ, 5-4 ਮਹੀਨੇ ਲਊਗਾ ਝੋਲੇ ਵਾਲਾ, ਜਿਹੜਾ ਐ ਧੋਣ ਮਤਲਬ ਕੰਬਦੀ ਰਹਿੰਦੀ ਨਾ ਜਿੱਦਾਂ, ਉਹ ਲਊਗਾ ਬਾਈ ਥੋੜ੍ਹੇ ਦਿਨ ਹਨਾ। ਤੇ ਦੋ ਬੱਚੇ ਬਾਈ ਉੱਡਦੇ ਆ, ਠੀਕ ਆ। ਪਹਿਲਾਂ ਇਹ ਲਾਈਏ, ਹਜੇ ਤੱਕ ਬੈਠੇ ਨਹੀਂ ਹੈਗੇ ਬੱਚੇ, ਤੇ ਹੁਣ ਟਾਈਮ ਵੀ ਮੇਰੇ ਹਿਸਾਬ ਨਾਲ ਇਹਨਾਂ ਨੂੰ 2-3 ਘੰਟੇ ਦਾ ਹੋ ਗਿਆ ਬੱਚਿਆਂ ਨੂੰ ਉੱਡਦਿਆਂ ਨੂੰ, ਜ਼ਿਆਦਾ ਹੀ ਹੋ ਗਿਆ ਹੋਊਗਾ, ਤੇ ਇਹ ਵੀ ਲਾਉਂਦੇ ਆ। ਤੇ ਬੱਚੇ ਬਾਈ ਉੱਡੀ ਜਾਂਦੇ ਆ, ਠੀਕ ਆ। ਮਤਲਬ ਜਿੰਨਾ ਕੁ ਚਿਰ ਇਹਨਾਂ ਨੂੰ ਉੱਡਦਾ ਹੋਇਆ 2-3 ਘੰਟੇ, ਉਦੋਂ ਮੈਂ ਵੀਡੀਓ ਬਣਾਉਣ ਡਿਆ, ਹੌਲੀ ਹੌਲੀ ਇੱਧਰ ਉੱਧਰ ਬਣਾਈ ਜਾਂਦਾ ਹਨਾ। ਤੇ ਬੱਚੇ ਉੱਡੀ ਜਾਂਦੇ, ਹਜੇ ਵੀ ਦੋਨੇ ਬੱਚੇ ਉੱਡਦੇ ਪਏ ਆ, ਠੀਕ ਆ। ਬਹਿ ਜਾਣਗੇ ਬਾਈ, ਉੱਦਾਂ ਬੱਦਲ ਬੁੱਦਲ ਕਰਕੇ ਮੈਨੂੰ ਡਰ ਆ, ਜੇ ਧੁੱਪ ਚੜ੍ਹ ਜੇ ਤੇ ਵਧੀਆ ਹੀ ਆ, ਪਰ ਸੂਰਜ ਵੀ ਆਇਆ ਥੱਲੇ ਚੱਲ ਗਿਆ ਆ, ਹੁਣ ਚੜ੍ਹਨੀ ਵੀ ਕੀ, ਜੇ ਚੜ੍ਹੀ ਤਾਂ 15-20 ਮਿੰਟ ਜਾਂ ਅੱਧਾ ਘੰਟਾ ਖੰਡ ਚੜੂਗੀ, ਤੇ ਜ਼ਿਆਦਾ ਤਾਂ ਨਹੀਂ ਚੜ੍ਹਦੀ ਹਨਾ। ਤੇ ਆਪਾਂ ਬਾਈ ਇੱਕ ਹੋਰ ਕਮੈਂਟ ਆਇਆ ਸੀ ਬਾਈ ਦਾ ਕਿ ਬਾਈ ਯਾਰ ਦਾਣਾ ਚੇਂਜ ਕਰ, ਨਹੀਂ ਬਾਈ ਹਜੇ ਨਹੀਂ ਕਰਨਾ, ਹਜੇ ਸਿਆਲਾਂ ਵਾਲਾ ਦਾਣਾ ਪਾਉਣਾ ਆਪਾਂ, ਠੀਕ ਆ। ਤੇ ਬਾਕੀ ਮੈਂ ਇੱਕ ਬਾਈ ਦਾ ਹੋਰ ਵੀ ਕਮੈਂਟ ਦਿੱਤਾ ਬਾਈ, ਮਤਲਬ ਇੱਟਾਂ ਉੱਟਾਂ ਤੋਂ ਬਾਈ ਮੈਂ ਪਹਿਲਾਂ ਵੀ ਇੱਥੇ ਜਵਾਬ ਦਿੱਤਾ ਵੀ ਇੱਟ ਉੱਟ ਪਾ ਸਕਦੇ ਕੁੱਟ ਕੇ ਬੱਚੇ ਵਾਲਿਆਂ ਨੂੰ, ਬਾਈ ਪਾਓ ਜੋ ਮਰਜ਼ੀ ਪਾਓ, ਜੋੜੇ ਵਾਲੇ ਕਬੂਤਰਾਂ ਨੂੰ ਰੋਟੀ ਪਾਓ, ਇੱਟ ਕੁੱਟ ਕੇ ਪਾਓ, ਠੀਕ ਆ, ਜਿਹੜੀ ਮਰਜ਼ੀ ਆਂਡੇ ਪਾਓ, ਜਿਹੜੇ ਦੇਸੀ ਆਂਡੇ ਹੁੰਦੇ ਇੱਡੇ ਗਿੱਦਰ ਬਦਰ ਕਰਕੇ ਵਿੱਚੇ ਛਿੱਲਣਾ, ਉਹ ਪਾਓ ਬਾਈ ਜੋੜੇ ਵਾਲੇ ਕਬੂਤਰਾਂ ਨੂੰ ਆਹ ਦਿਨਾਂ ਦੇ ਵਿੱਚ, ਠੀਕ ਆ। ਜਿਹੜੇ ਵੱਡੇ Kabootar ਆ ਨਾ, ਉਹਨਾਂ ਨੂੰ ਆਪਾਂ ਦੇਸੀ ਆਂਡਾ ਉਬਾਲ ਕੇ ਬਾਈ ਪਾ ਸਕਦੇ ਹਾਂ। ਦੇਸੀ ਆਂਡਾ ਉਬਾਲ ਲਓ, ਫਾਰਮ ਹੀ ਨਾ ਹੋਵੇ ਘਰ ਦਾ, ਮਤਲਬ ਘਰੇ ਕਿਸੇ ਨੇ ਮੁਰਗੀਆਂ ਮਰਗੀਆਂ ਘੁੰਮਦੀਆਂ ਫਿਰਦੀਆਂ, ਜਿਹੜੀ ਫਿਰਤ ਵਾਲੀਆਂ ਹੁੰਦੀਆਂ ਉਹ ਹੋਣ, ਉਹ ਆਂਡੇ ਨੂੰ ਬਾਈ ਤੇ ਕਚੜ ਬਚੜ ਕਰਕੇ ਛਿੱਲਣਾ ਛੁੱਲਣਾ ਸਾਰਾ ਕੁਝ ਜਰਦੀ ਜੁਰਦੀ ਵਿੱਚੇ ਹੀ ਬਾਈ ਉਹ ਪਾਓ ਵੱਡੇ ਕਬੂਤਰਾਂ ਨੂੰ, ਠੰਡ ਠੁੰਡ ਨਹੀਂ ਮੰਨਦੇ। ਤੇ ਇੱਕ ਤੇ ਆਂਡਾ ਹਫ਼ਤੇ 'ਚ ਇੱਕ ਅੱਧੀ ਵਾਰੀ ਦੋ ਵਾਰੀ ਤੁਸੀਂ ਉੱਡਣ ਵਾਲੇ ਕਬੂਤਰਾਂ ਨੂੰ ਵੀ ਪਾ ਸਕਦੇ ਆ ਬਾਈ, ਉਹਦਾ ਕੋਈ ਨੁਕਸਾਨ ਨਹੀਂ ਹੈਗਾ ਦੇਸੀ ਆਂਡੇ ਦਾ। ਵਿੱਚੇ ਹੀ ਛਿੱਲੜ, ਵਿੱਚੇ ਹੀ ਸਾਰਾ ਕੁਝ, ਕੈਲਸ਼ੀਅਮ ਕੁਲਸ਼ੀਅਮ ਵਿੱਚੇ ਹੀ ਹੁੰਦਾ, ਸਾਰਾ ਕੁਝ ਪਾਓ, ਠੀਕ ਆ, ਪ੍ਰੋਟੀਨ ਵਿੱਚੇ ਹੀ ਸਾਰਾ, ਜੋ ਵੀ ਮਤਲਬ Kabootar ਨੂੰ ਚਾਹੀਦਾ ਹਰ ਇੱਕ ਤਰ੍ਹਾਂ ਦੀ ਆਂਡੇ 'ਚ ਹੈਗੀ ਉਹ ਚੀਜ਼, ਠੀਕ ਆ, ਤੇ ਉਹ ਪਾਓ। ਫੇਰ ਹੁਣ ਗਰਮ ਗੁਰਮ ਪਾਣੀ ਤਾਂ ਬਾਈ ਲਾਉਣ ਦਾ ਕੋਈ ਫਾਇਦਾ ਨਹੀਂ ਹੈਗਾ, ਆਹੀ ਮਹੀਨਾ ਬਾਈ ਗਰਮੀਆਂ ਦਾ, ਪਹਿਲਾਂ ਪਹਿਲਾਂ ਲਾ ਲੈਂਦੇ 10ਵੇਂ ਮਹੀਨੇ ਜਾਂ 12ਵੇਂ 'ਚ ਲਾ ਲੈਂਦੇ ਹਨਾ, 10ਵੇਂ ਤੋਂ ਲੈ ਕੇ 12ਵੇਂ ਤੱਕ ਲਾ ਸਕਦੇ ਆ, ਤੇ ਆਹ ਮਹੀਨੇ 'ਚ ਦੇ ਸਕਦੇ ਆ, ਪਰ ਕਿਤੇ ਨਾ ਕਿਤੇ ਉੱਡਣ ਵਾਲਾ Kabootar ਖਰਾਬ ਕਰੂਗਾ ਅੱਗੇ ਆ ਕੇ, ਠੀਕ ਆ।
ਤੇ ਐਂਟੀਬਾਇਓਟਿਕ ਦੇ ਤੌਰ ਤੇ ਬਾਈ ਕਹਿੰਦਾ ਕੀ ਵਰਤੀਏ ਤੁਸੀਂ ਕਹਿੰਦੇ ਨੇ ਐਂਟੀਬਾਇਓਟਿਕ ਬਾਈ ਟੈਰਾਮਾਈਸਿਨ ਦਾ ਪਾਊਡਰ ਜਿਹੜਾ ਹੁੰਦਾ ਨਾ, ਟੈਟਰਾ ਦਾ ਪੀਲਾ ਪੈਕਟ, ਜਾਂ ਇੱਕ ਹੁੰਦਾ ਲੈਕਸਨ, ਠੀਕ ਆ, ਲੈਕਸਨ ਵੀ ਬਹੁਤ ਖਰਾਬ ਆ ਜੀ, ਠੀਕ ਆ। ਤੇ ਉਦੋਂ ਬਾਅਦ ਹੁਣ ਧੁੱਪਾਂ ਲੱਗ ਜਾਣੀਆਂ ਤੇ ਡੇਲੀ ਸਪਰੇਅ ਆਪਾਂ ਇੱਕ ਅੱਧੇ ਦਿਨ ਦਾ ਮਤਲਬ ਨਾਗਾ ਪਾ ਕੇ ਨਾ, ਇੱਕ ਅੱਧੇ ਦਿਨ ਦਾ ਨਾਗਾ ਪਾ ਕੇ ਤੇ ਜਿਹੜੀ ਆਪਣਾ ਵੀਰਕੋਨੈਸ ਆ ਉਹਦੀ ਸਪਰੇਅ ਕਰੀਦੀ ਆ, ਵੀ ਕਈ ਵੇਲੇ ਹਵਾ 'ਚ ਵੀ ਇੱਕ ਵਾਇਰਸ ਹੁੰਦਾ ਆ ਤੇ ਉਹ ਵਾਇਰਸ ਨੂੰ ਰੋਕਣ ਵਾਸਤੇ ਮਤਲਬ ਆਪਾਂ ਉਹ ਸਪਰੇਅ ਸਪਰੂ ਕਰੀ, Kabootar ਉੱਡ ਕੇ ਵੀ ਆਉਂਦਾ, ਕੋਈ ਨਾ ਕੋਈ ਵਾਇਰਸ ਆ ਜਾਂਦਾ ਹਨਾ, ਤੇ ਉਹ ਤੋਂ ਹੱਲ ਹੋ ਜਾਂਦਾ ਬਾਈ, ਫਿਰ ਬਚਤ ਹੋ ਜਾਂਦੀ ਹੈ ਵੀ Kabootar ਬਿਮਾਰ ਬਮੂਰ ਨਹੀਂ ਹੁੰਦੇ। ਤੇ ਆ ਗਏ ਬੱਚੇ ਬਾਈ ਥੱਲੇ, ਹੁਣ ਮੈਂ ਬੱਚੇ ਲਾਉਂਗਾ ਢਾਂਗੀ ਭੜਕਾ ਕੇ, ਠੀਕ ਆ। ਆਹ ਫਿਰਦੇ ਆ ਬਾਈ, ਇਹ ਆ ਗਏ ਦੋਨੇ, ਉਹ ਲੰਘ ਗਏ ਬਾਈ ਤੇ ਹੁਣ ਚੱਲ ਗਏ ਇੱਧਰ ਨੂੰ। ਤੇ ਆਹ ਫਿਰਦੇ ਪਏ ਬਾਈ ਦੋਨੇ ਬੱਚੇ ਹਨਾ, ਇਹਨਾਂ ਨੂੰ ਲਾਉਂਦੇ ਆ ਤੇ ਢਾਂਗੀ ਢੂੰਗੀ ਭੜਕਾ ਕੇ ਲਾਵਾਂਗੇ ਹੁਣ। ਤੇ ਠੀਕ ਆ ਬਾਈ, ਫਿਰ ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜਿਹੜੇ ਭਰਾਵਾਂ ਨੇ ਹਜੇ ਤੱਕ ਨਹੀਂ ਕੀਤਾ। ਤੇ ਠੀਕ ਆ ਬਾਬੇ, ਆਪਣਾ ਆਪਣਾ ਸਾਰੇ ਭਰਾ ਧਿਆਨ ਰੱਖਿਓ।